ਮੈਂ ਮੈਂ ਧੰਨਵਾਦ ਕਰਦਾ ਸਵਨਾ ਦਾ ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਅੱਜ ਇੰਨਾ ਮਾਨ ਵਕਿਆ ਇਸ ਗੁਰੂ ਨਗਰੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਪਿਆਰ ਦਿੱਤਾ ਔਰ ਇੱਕ ਜਿਹੜੀ ਮੇਰੇ ਵੱਲੋਂ ਸੇਵਾ ਕੀਤੀ ਗਈ ਉਹਦੇ ਤੇ ਉਹਨਾਂ ਨੇ ਮੋਹਰ ਲਾਈ ਜਿਹੜਾ ਇੱਥੇ ਕੰਮ ਕੀਤਾ ਗਿਆ ਉਹਦੇ ਤੇ ਮੋਹਰ ਲਾਈ ਤੀਜੀ ਵਾਰ ਜਿਹੜਾ ਜੀ ਲਗਾਤਾਰ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਐਸ ਵਾਰ ਮੁੱਦੇ ਰਹਿਣਗੇ ਬਹੁਤ ਵੱਡਾ ਮੁੱਦਾ ਰਹਿ ਡਰਗਸ ਦਾ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਡਰਗਸ ਜਿਹੜੀ ਹੈ ਉਹ ਨਹੀਂ ਮੁਕਾ ਸਕੀ ਸਰਕਾਰ ਕੋਈ ਵੀ ਮੈਂ ਪਿਛਲੀ ਨਾ ਹੁਣ ਬਚੂਗਾ ਬਿਲਕੁਲ ਦੇਖੋ ਇਹ ਮੁੱਦਾ ਹੈਗਾ ਸਟੇਟ ਗਵਰ ਔਰ ਮੈਂ ਇਸ ਗਵਰਨਮੈਂਟ ਨੂੰ ਮਜਬੂਰ ਕਰੂੰ ਕਿਸੇ ਵੀ ਤਰੀਕੇ ਨਾਲ ਜਿੱਦਾਂ ਵੀ ਹੋਇਆ ਕਿ ਸਰਕਾਰ ਜਿਹੜੀ ਹੈ ਇਹਦੇ ਤੇ ਤਵੱਜੋ ਦੇਵੇ ਔਰ ਇਹਨੂੰ ਖਤਮ ਕਰੇ ਇਹਦੇ ਲਈ ਚਾਹੇ ਧਰਨੇ ਲਾਉਣੇ ਪੈਣ ਕੁਝ ਕਰਨਾ ਪਵੇ ਲਾਅ ਐਂਡ ਆਰਡਰ ਡਰੱਗਸ ਤੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਆਪਣਾ ਜਿਹੜੀ ਸਰਕਾਰ ਨਹੀਂ ਬਣੀ ਇਹਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨਾਂ ਕਰਾਵੇ ਜ਼ਿਲ੍ਹਾ ਪ੍ਰਸ਼ਾਸਨ ਲੋਕ ਬਲਾਕ ਸੰਪਤੀਆਂ ਸਰਕਾਰ ਇਲੈਕਸ਼ਨਾਂ ਕਿਉਂ ਨਹੀਂ ਕਰਾਉਂਦੀ ਪਗੌੜੀ ਕਿਉਂ ਹੈ ਸਰਕਾਰ ਲੋਕਾਂ ਦੀ ਬੁਰੇ ਹਾਲੇ ਸਾਰੇ ਸ਼ਹਿਰ ਦੇ ਵਿੱਚ ਤੋ ਇਹਨਾਂ ਦੇ ਉੱਤੇ ਕੰਮ ਕੀਤਾ। ਦੇ ਵਿੱਚ ਕੀ ਦੇਖਦੇ ਹੋ ਜੀ? ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਵੀ ਸਿੱਧੂ ਮੂਸੇ ਵਾਲੇ ਦਾ ਗਾਣਾ 295 ਤੇ ਐਗਜ਼ਿਟ ਪੋਲ ਕਹਿੰਦੀ ਸੀ 150 ਸੀਟ। ਉਹਦੇ ਵਿੱਚ ਆਲੇ-ਹਾਲੇ ਜਿਹੜੀ ਹੈ ਕੋਈ ਗੱਲ ਨਹੀਂ ਸਰਕਾਰ ਕਾਂਗਰਸ ਇੰਡੀਆ ਲਾਈਨ ਦੀ ਬਣੂਗੀ ਇਹ ਮੈਂ ਤੁਹਾਨੂੰ ਦੱਸ ਦਿੰਦਾ। ਤੇ ਕੀ ਕਿਹੜਾ ਚਾਹੁੰਦੇ ਆ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ ਤੁਹਾਡੇ ਦੇ ਵਿਸ਼ਵਾਸ ਕੀਤਾ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ? ਵੱਡੇ ਕੰਮ ਐ ਤੁਹਾਨੂੰ ਦੱਸਿਆ ਤੇ ਕਿ ਡਰੱਗਸ ਤੇ ਸਭ ਤੋਂ ਵੱਡਾ ਲਾਅ ਐਂਡ ਆਰਡਰ ਤੇ ਔਰ ਜਿਹੜਾ ਜਿਹੜੇ ਲੋਕਲ ਜਿਹੜੀ ਗਵਰਨਮੈਂਟ ਐ ਨੀਗੀ। ਇਹਨਾਂ ਨੂੰ ਮਜਬੂਰ ਕਰਾਂਗੇ ਨਾ ਵਿਰੋਧ ਕਰਨੇ ਦੇਵਾਂਗੇ ਵੀ ਇਹ ਕਿਉਂ ਨਾ ਕਰਨੇ ਕੰਮ ਪੰਜਾਬ ਦੇ ਲੋਕਾਂ ਨੇ 13 0 ਵਾਲਿਆਂ ਤੇ ਵਿਸ਼ਵਾਸ ਨਹੀਂ ਕੀਤਾ ਮੈਂ ਤੁਹਾਨੂੰ ਕਿਹਾ ਇੱਕ ਤੋਂ ਤਿੰਨ ਆਉਣੀਆਂ ਤੇ ਤਿੰਨ ਆ ਗਈਆਂ ਬਸ ਬੜੀ ਐ ਸਰ ਅਸਰ ਅਕਾਲੀ ਦਲ ਦਾ ਜਿਹੜਾ ਹੈਗਾ ਇੱਕੋ ਹੀ ਸੀਟ ਆਈ ਹੈ ਉਹਨਾਂ ਦੀ ਆਪ ਵੀ ਤੇ ਹੁਣ ਅੱਗੇ ਕੀ ਭਵਿੱਖ ਵੇਖਦੇ ਹੋ ਤੇ ਅੱਗੇ ਕੀ ਰਾਏ ਵੀ ਨਹੀਂ ਦੇਣਾ ਚਾਹੁੰਦੇ ਬਸ ਹੁਣ ਇੱਕ ਆ ਗਈ ਐ ਖੜੀ ਰਹੀ ਇੱਕ ਵੀ ਚੜੇ ਜੂ ਇਹੀ ਹੋਣਾ ਕਿਉਂਕਿ ਦੇਖੋ ਤੁਸੀਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਨੂੰ ਜਦੋਂ ਤਰਦੀ ਕਰੂਗਾ ਨਾ ਤੁਹਾਨੂੰ ਉਹਦੇ ਮੂੰਹ ਦੀ ਖਾਣੀ ਪੈਣੀ ਔਰ ਉਹੀ ਕੰਮ ਹੋਇਆ ਅੱਜ ਅੱਜ ਨਾ ਧਰਮਾਂ ਦੇ ਵਰਗਾਂ ਦੀ ਰਾ ਪਿਆਰ ਨਾਲ ਜਤੋਂ ਹੀ ਕੰਮ ਨਾ ਜਤੋਂ ਦੋਵੇਂ ਚੀਜ਼ਾਂ ਪਿਆਰ ਨਾਲ ਵੀ ਕੰਮ ਨਾਲ ਵੀ ਔਰ ਲੋਕਾਂ ਦੇ ਨਿੱਜੀ ਕੰਮਾਂ ਨਾਲ ਵੀ ਮਿਲਜੋਲ ਨਾਲ ਵੀ ਸਮਾਜਿਕ ਕੰਮਾਂ ਨਾਲ ਵੀ ਸਾਰੇ ਕੰਮ ਵਿੱਚ ਹੀ ਸੰਤੂ ਸਾਹਿਬ ਸੰਤੂ ਸਾਹਿਬ ਇੱਥੇ ਹੀ ਬਿਲੋਂਗ ਕਰਦੇ ਨੇ ਅੰਮ੍ਰਿਤਸਰ ਤੋਂ ਹੀ ਕਿਉਂਕਿ ਉਹਨਾਂ ਨੇ ਕਿਹਾ ਸੀ ਮੈਂ ਨਸ਼ੇ ਵਾਸਤੇ ਕੇਂਦਰ ਤੋਂ ਏਜੰਸੀਆਂ ਲਿਆਵਾਂਗਾ ਕਿ ਨਸ਼ਾ ਇੱਥੇ ਖਤਮ ਕਰਾਂਗਾ ਚਾਹੇ ਉਹ ਜਿੱਤ ਦੇ ਆ ਚਾਹੇ ਨੇ ਜਿੱਤ ਦੇ ਪਰ ਉਹ ਅੰਮ੍ਰਿਤਸਰ ਦੇ ਨਾਤੇ ਸ਼ਹਿਰੀ ਹੁੰਦੇ ਕੋਈ ਨਹੀਂ ਉਹਨਾਂ ਨੂੰ ਦੇਖੋ ਨਸ਼ਾ ਖਤਮ ਨਸ਼ਾ ਖਤਮ ਇਦਾਂ ਨਹੀਂ ਹੁੰਦਾ ਜਿੱਨਾਂ ਚਰ ਲੋਕਲ ਗਵਰਨਮੈਂਟ ਨਹੀਂ ਸਹਿਮਤ ਹੁੰਦੀ ਮੁੱਖ ਮੰਤਰੀ ਸਹਿਮਤ ਨਹੀਂ ਤੁਸੀਂ ਕਿਵੇਂ ਕਰ ਸਕਦੇ ਜੀ ਕੋਈ ਸਾਨੂੰ ਕਿੱਥੋਂ ਡਰਨੇ ਮੁੱਖ ਮੰਤਰੀ ਤੋਂ ਹੋਮ ਮਿਨਿਸਟਰ ਤੋਂ ਜੇ ਉਹ ਨਹੀਂ ਨੀਤ ਨੀਤ ਉਹਨਾਂ ਦੀ ਸਾਬੂ ਤੁਸੀਂ ਕਿਵੇਂ ਕਰ ਸਕਦੇ ਇਹ ਗੱਲ ਤੇ ਮੈਂ ਹੰਦਾ ਸੀ ਤੁਸੀਂ ਮੇਰੀ ਕਿੰਨੀ ਵਾਰ ਇੰਟਰਵਿਊ ਕੀਤੀ ਕਿ ਤੁਸੀਂ ਕਰੋਗੇ ਮੈਂ ਕਿਹਾ ਮੈਂ ਇਕੱਲਾ ਕਿਵੇਂ ਕਰ ਸਕਦਾ ਜਿੰਨਾ ਸਟੇਟ ਗਵਰਨਮੈਂਟ ਨਹੀਂ ਚਾਹੁੰਦੀ ਅੱਜ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਕਹਿ ਦੇਣਾ ਸੁਣਨਾ ਬਹੁਤ ਸੌਕਾ ਲੱਗਦਾ ਉਹ ਜੀ ਕਰ ਦੂਗਾ ਝੂਠ ਮਾਰ ਕੇ ਚਲੇ ਜਾਂਦੇ ਇਹ ਲੋਕ ਲੋਕ ਫਿਰ ਉੱਤੇ ਖੜੇ ਰਹਿੰਦੇ ਨੇ ਮੈਂ ਤਾਂ ਕਹ ਝੂੜ ਦੀ ਰਾਜਨੀਤੀ ਨਾ ਕਰੂੰ। ਕਿ ਗੁਰਜੀਤ ਸਿੰਘ ਓਇਲਾ ਦੁਬਾਰਾ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਣਗੇ ਜਿਸ ਤਰ੍ਹਾਂ ਪਹਿਲਾਂ ਜਾਂਦੇ ਉਹ ਵੀ ਜਾਣਗੇ ਧਰਨੇ ਵੀ ਦਿੱਤੇ ਜਾਣਗੇ ਲਗਾਤਾਰ ਧਰਨੇ ਲੱਗਣਗੇ ਇਹਨਾਂ ਦੇ ਪੂਰੇ ਅੱਗੇ। ਇੱਕ ਆਈਸੀਪੀ ਦਾ ਬੜਾ ਵੱਡਾ ਮੁੱਦਾ ਰਿਹਾ ਜੀ ਬੜੇ ਹਜ਼ਾਰਾਂ ਮਜ਼ਦੂਰ ਮੈਂ ਉਹ ਸਾਰੇ ਕੰਮ ਹੀ ਅਸੀਂ ਕਰਾਂਗੇ ਦੇਖੋ ਜਿਹੜੇ ਮੁੱਦੇ ਅਸੀਂ ਰੱਖੇ ਉਹਤੇ ਕੰਮ ਕਰਾਂਗੇ ਹਰ ਮੁੱਦੇ ਦੇ ਉੱਤੇ ਕੰਮ ਕਰਾਂਗੇ। ਸਾਹਿਬ ਨੇ ਕਿਹਾ ਸੀਗਾ ਵੀ ਘੱਲੂ ਘਾਰਾ ਫੇਸ ਕਰਕੇ ਝੋਟ ਮੱਕੇ ਨਾਲ ਨਾ ਕੀਤਾ ਜਾਵੇ। ਹੁਣ ਤੁਸੀਂ ਅੱਗੇ ਆਪਣੇ ਆਪਣੇ ਵੱਲੋਂ ਜਾਂ ਆਪਣੀ ਪਾਰਟੀ ਵੱਲੋਂ ਕੀ ਫੈਸਲਾ? ਤੁਹਾਡੇ ਸਾਹਮਣੇ ਹੁਣ ਕੋਈ ਵੀ ਇਹੀ ਹਾਂ ਕੋਈ ਭੈਣ ਭਰਾ ਆ ਗਿਆ ਕੋਈ ਲੱਡੂ ਲੈ ਕੇ ਉਹ ਖਾ ਲਿਆ ਜਾਂ ਕੋਈ ਕੋਈ ਕਰ ਲੇਗਾ ਤੋ ਉਹਦਾ ਕੋਈ ਨਹੀਂ ਕਹਿ ਨਹੀਂ ਸਕਦਾ ਕੋਈ ਬਾਹਰੋਂ ਆ ਜੇ ਸਾਡੇ ਵੱਲੋਂ ਕੋਈ ਇਹੋ ਜੀ ਗੱਲ ਨਹੀਂ ਮਾਰ ਵਿੱਚ ਖੁਸ਼ੀ ਬਣਾਈ ਜਾਏਗੀ ਬਿਲਕੁਲ ਬਣਾਈ ਜਾਏਗੀ ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਇਹ ਜਿਹੜੇ ਤੁਹਾਡੇ ਵੋਟਰਾਂ ਨੇ ਜਿਹੜਾ ਸਾਥ ਦਿੱਤਾ ਚਾਹੇ ਪਿੰਡਾਂ ਦੇ ਨੇ ਚਾਹੇ ਉਹ ਸ਼ਹਿਰਾਂ ਦੇ ਨੇ ਟੀਮਵਰਕ ਬੜੀ ਬਹੁਤ ਵੱਡਾ ਇੱਕ ਕਦਵਾ ਦਿੱਤਾ ਤੀਜੀ ਵਾਰੀ ਦੇਣਾ ਬਹੁਤ ਠੀਕ ਗੱਲ ਨਹੀਂ ਹੁੰਦੀ ਤੇ ਕਿਸ ਤਰ੍ਹਾਂ ਐਨੂੰ ਸਮਝ ਦੇਵੋਨਾਂ ਵੋਟਰਾਂ ਨੂੰ ਕੀ ਕਹਿਣਾ ਚਾਹੁੰਦਾ ਮੈਂ ਉਹਨਾਂ ਵੋਟਰਾਂ ਦਾ ਦਿਲ ਦੀਆਂ ਕਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖਾਸ ਕਰ ਸਾਡੇ ਵਰਕਰ ਨੇ ਪ੍ਰੈਸ ਪ੍ਰੈਸ ਦਾ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸਾਰਿਆਂ ਨੇ ਬਹੁਤ ਦਿਨ ਰਾਤ ਇਹ ਕੀਤਾ ਸਮੁੱਚੀ ਲੀਡਰਸ਼ਿਪ ਦਾ ਮੈਂ ਬਹੁਤ ਧੰਨਵਾਦ ਕਰਦਾ ਸਟੇਟ ਦੀ ਔਰ ਪੰਜਾਬ ਦੀ ਔਰ ਡਿਸਟ੍ਰਿਕਟ ਦੀ ਸਾਰੀਆਂ ਪਾਰਟੀਆਂ ਹੀ ਫਾਈਟ ਥੋੜੀ ਜਿਆਦਾ ਔਖੀ ਸੀ ਨਹੀਂ ਫਾਈਟ ਦੀ ਤਾਂ ਕੋਈ ਗੱਲ ਨਹੀਂ ਸੀ ਲੋਕਾਂ ਦੇ ਮੁੱਦੇ ਲੋਕਾਂ ਨੂੰ ਆਪਸ਼ਨ ਜਿਆਦਾ ਹੋ ਜਾਂਦੀ ਲੋਕ ਇਧਰ ਉਧਰ ਹੋ ਜਾਂਦੇ ਜਿੱਦਾਂ ਹੁਣ ਵਰਗਾ ਦੀ ਧਰਮਾਂ ਦੀ ਰਾਜਨੀਤੀ ਹੋਈ ਹੈ ਲੋਕੀ ਉਹਦੇ ਵੇਖ ਵਗ ਜਾਂਦੇ ਆ ਵਿਕਾਸ ਨੂੰ ਤਰਜੀਹ ਨਹੀਂ ਦਿੰਦੇ ਉਹਨਾਂ ਚੀਜ਼ਾਂ ਨੂੰ ਤਰਜੀਹ ਦਿੰਦੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ ਜੀਪੀ ਨੇ ਕਿਤੇ ਕਿਹਾ ਸੀਗਾ ਵੀ ਐਸੇ ਕੀ ਗੱਲੀ ਦਲ ਨੂੰ ਆਪਣੀ ਥਾਂ ਪਤਾ ਲੱਗ ਜੂਗੀ ਜਦੋਂ ਕੋਲੀਸ਼ਨ ਨਹੀਂ ਸੀਗਾ ਸਾਡਾ ਜਦੋਂ ਅੱਜ ਕੱਲਿਆਂ ਲੜ ਕੇ ਉਹਨਾਂ ਨੇ ਪਰਸੈਂਟੇਜ ਕਾਫੀ ਬਤਾ ਲਈ ਆਪਣੀ ਬਿਲਕੁਲ ਜੀ ਇਹ ਦੇ ਦੇ ਉਦਾਹਰਨ ਨੂੰ ਦੇਖੋ ਦੋਵੇਂ ਹੀ ਫਿਰਕਾ ਪ੍ਰਸਤਾਕਤਾਂ ਦੇ ਨਾਲ ਨਾਤੇ ਰਾਜਨੀਤੀ ਕਰਦੀਆਂ ਨੇ ਦੋਵੇਂ ਵਿਕਾਸ ਦੇ ਨਾਂ ਦੇ ਰਾਜਨੀਤੀ ਨਹੀਂ ਕਰਦੀਆਂ ਦੋਵੇਂ ਧਰਮ ਦੇ ਨਾਂ ਦੇ ਰਾਜਨੀਤੀ ਕਰਦੀਆਂ ਨੇ ਇਹ ਅੱਜ ਇਹ ਪਹਿਲਾਂ ਵੀ ਖਤ ਇਹ ਅੱਜ ਵੀ ਖਤਰਾ ਹੈ ਕੱਲ ਨੂੰ ਵੀ ਖਤਰਾ ਹੈ ਪੰਜਾਬ ਇਹ ਗੱਲ ਨੂੰ ਖਿਆਲ ਰੱਖੋ ਕਿ ਸੈਕੂਲਰ ਥੋਟ ਨਾਲ ਰਾਜਨੀਤੀ ਕਰਨਗੇ ਸਭ ਕੁਝ ਠੀਕ ਰਹੂਗਾ ਜਦੋਂ ਧਰਮ ਨੂੰ ਤੁਸੀਂ ਗਾਂ ਕਰਕੇ ਚੱਲੋਗੇ ਉਦੋਂ ਫਿਰ ਦੂਜੇ ਧਰਮਾਂ ਦੇ ਵਿੱਚ ਤਣਾਅ ਪੈਦਾ ਹੁੰਦਾ ਮੁਸ਼ਕਿਲ ਆਉਂਦੀ ਹੈ ਸੋ ਸੈਕੂਲਰ ਥੋਟ ਰੱਖੋ ਪਤਾ ਲੱਗੇਗਾ ਫਿਰ ਲੋਕ ਕਿੰਨਾ ਐਕਸੈਪਟ ਕਰਦੇ ਪੰਜਾਬ ਦੀ ਇੱਥੇ ਆਏ ਸੀ ਉਹਨਾਂ ਨੇ ਗਿਆ ਸੀਗਾ ਕਿ ਬੁੱਕ ਖੜ ਕੇ ਵੀ ਸੰਧਾਰ ਨੂੰ ਐਸਲੇ ਖਤਰਾ ਹੈ ਤੇ ਜੇਕਰ ਚਲੋ ਪਾਰਟੀ ਆਂਦੀ ਫਿਰ ਤੇ ਹੋਲਾ ਜੇ ਨਹੀਂ ਆਂਦੀ ਤੇ ਇੱਕ ਆਪੋਜੀਸ਼ਨ ਬਹੁਤ ਤਗੜੀ ਜਿਹੜੀ ਆ ਉਹ ਖੜੀ ਹੋ ਚੁੱਕੀ ਆ ਆਲਰੇਡੀ ਤੇ ਇਹੋ ਜੇ ਕੰਮ ਆ ਇਹੋ ਜੀ ਚੀਜ਼ਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਏਗਾ ਜਾਂ ਕੀ ਇਸ ਸਮੇਂ ਦੇ ਤੁਸੀਂ ਸਭ ਕਰ ਬਿਲਕੁਲ ਵੀ ਜੇ ਕੋਈ ਪੰਜਾਬ ਆਵਾਜ਼ ਉਠਾਉਣੀ ਹੁੰਦੀ ਹੈ ਐਜੀਟੇਸ਼ਨ ਕਰਨੀ ਹੁੰਦੀ ਹੈ ਪਾਰਲੀਮੈਂਟ ਦੇ ਵਿੱਚ ਇਹਨੂੰ ਰੋਕਣਾ ਦੋ ਸਾਰਾ ਕੁਝ ਕਰਾਂਗੇ ਸਾਰਾ ਕੁਝ ਕਰਾਂਗੇ ਅੰਮਰਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਤੇ ਵਿਸ਼ਵਾਸ ਰੱਖਿਆ ਮੈਂ ਦੂਣੀ ਤਾਕਤ ਨਾਲ ਤੁਹਾਡੇ ਕੰਮ ਕਰਾਂਗਾ